ਕੌਣ ਉਡਾਰਿਆ ਮੇਰੇ ਵਿਰੋਧੀ ਜਿਹੜੇ ਮੇਰੇ ਤੋਂ ਡਰੇ ਹੋਏ ਨੇ ਉਡਾ ਲੈਂਦੋ ਜਿੰਨੀ ਦੇ ਰੁੜਾਣਾ ਹੈ ਉਹਦੇ ਬਾਅਦ ਇਹਨਾਂ ਨੂੰ ਜ਼ਮੀਨ ਤੇ ਉਤਰਨਾ ਪਊਗਾ ਇਹ ਕਾਂਗਰਸ ਦੇ ਜੀਤਮਿੰਦਰ ਨੂੰ ਐਲਾਨ ਕਰ ਦਿੱਤਾ ਗਿਆ ਸਾਰੀ ਫੌਜ ਦੇ ਅਕਾਲੀ ਦਲ ਦਾ ਰਹਿ ਗਿਆ ਕਿਸ ਤਰ੍ਹਾਂ ਦੇ ਇਹ ਅਕਾਲੀ ਦਲ ਦਾ ਵੀ ਹੋ ਜਾਊਗਾ ਕੌਣ ਹੋਵੇਗਾ ਹਾਂ ਕੌਣ ਹੋਵੇਗਾ ਇਹ ਪਾਰਟੀ ਦਾ ਫੈਸਲਾ ਹੈ ਸੋ ਜਿਵੇਂ ਮੈਂ ਕਿਹਾ ਕਿ ਟਿਕਟ ਕਿਨੂੰ ਦੇਣੀ ਹੈ ਕਿਨੂੰ ਨਹੀਂ ਦੇਣੀ ਹੈ ਇਹ ਪਾਰਟੀ ਦਾ ਫੈਸਲਾ ਹੁੰਦਾ ਹੈ ਹਰਸਿਮਰਤ ਦਾ ਫੈਸਲਾ ਕੀ ਜੇ ਲੜੋਗੀ ਤਾਂ ਬਠਿੰਡੇ ਤੋਂ ਹੀ ਲੜੋਗੀ। ਗੱਲ ਜਿਹੜੀ ਵਸਤੂ ਜਾਰੀ ਹੋ ਹਲਕੇ ਜਿਹੜੇ ਚੇਂਜ ਕਰ ਦਿੱਤੇ ਗਏ ਨੇ ਕਿ ਬਠਿੰਡਾ ਤੋਂ ਵੀ ਸਭਾਵਨਾ ਹੈ ਜੀ। ਸਹੀ ਸੋਨ ਕਿਨੂੰ ਕਿੱਥੋਂ ਕਰਦੇ ਮੈਂ ਤਾਂ ਇੱਥੇ ਹੀ ਰਵਾਂਗੀ ਮੈਨੂੰ ਨਹੀਂ ਪਤਾ ਹੋਰ ਕਿਨੂੰ ਕਿੱਥੇ ਕੀ ਕਰਨਗੇ। ਪਰ ਜਿਵੇਂ ਮੈਂ ਕਿਹਾ ਟਿਕਟ ਦੇਣਾ ਨਹੀਂ ਦੇਣਾ ਇਹ ਫੈਸਲੇ ਪਾਰਟੀ ਦੇ ਹੁੰਦੇ ਨੇ। ਪਰ ਕਿੱਥੋਂ ਹਰਸਿਮਰਤ ਕਿੱਥੇ ਖੜੋਗੀ? ਜੇ ਲੜਾ ਨਾ ਲੜਾ ਰਹੂਗੀ ਬਠਿੰਡੇ ਚ ਮੈਡਮ ਮੈਨੀਫੈਸਟੋ ਜਾਰੀ ਹੋਇਆ ਕੱਲ ਬੀਜਪੀ ਦਾ ਕਈ ਗੱਲਾਂ ਕਿਤੇ ਨੇ ਲੋਕਾਂ ਦੇ ਵਾਸਤੇ ਉਹ ਜੀ ਮੈਨੀਫੈਸਟੋ ਚ ਪਹਿਲੇ ਤਾਂ ਜਾਰੀ ਕਰਨਾ ਸੀ ਕਿ ਪਿਛਲੇ 10 ਸਾਲਾਂ ਚ ਕੀ ਕੀਤਾ ਹੈ ਜਿਹੜੇ 2 ਕਰੋੜ ਨੌਕਰੀਆਂ ਮਿਲ ਗਿਆ ਤੇ ਫਾਰਮਰ ਇਨਕਮ ਨੂੰ ਡਬਲ ਕਰਨਾ ਸੀ ਉਹ ਹੋ ਗਿਆ ਹੁਣ ਕੱਟਦਾ ਹੈ 2047 ਤਾਈ ਸੋ ਇਹ ਤਾਂ ਹੁਣ ਗਾਰੰਟੀਆਂ ਗੁਰੇ ਨੇ ਇੱਕ ਨਵਾਂ ਹੀ ਟ੍ਰੈਂਡ ਚੱਲ ਪਿਆ ਹੈ ਬਦਲਾਵ ਵਾਲੇ ਵੀ ਗਾਰੰਟੀ ਇੱਕ ਮੌਕਾ ਕੇਜਰੀਵਾਲ ਗਾਰੰਟੀ 1000 ਰੁਪਏ ਬੀਬੀਆਂ ਦੇ ਗਾਰੰਟੀ ਬਦਲਾਵ ਆਊਗਾ ਨਾ ਕੋਈ ਸਿਕਿਉਰਿਟੀ ਰੱਖਾਂਗੇ ਨਾ ਕੋਈ ਘਰ ਰੱਖਾਂਗੇ ਲੋਕਾਂ ਦੇ ਵਿੱਚ ਰਵਾਂਗੇ ਹੁਣ ਲੋਕਾਂ ਦੇ ਵਿੱਚ ਹੁਣ ਪੰਜਾਬ ਸੇ ਸਮਾਂ ਨਹੀਂ ਹੈਗਾ ਪਤਾ ਨਹੀਂ ਕਿੱਥੇ ਗਿਆ ਕਿੱਥੇ ਗਿਆ ਦਿੱਲੀ ਜਿਆਦਾ ਬੈਠੇ ਹੁੰਦੇ ਇੱਥੇ ਘੱਟ ਬੈਠੇ ਹੁੰਦੇ ਨੇ ਸੋ ਇਹ ਗੱਲਾਂ ਹੁੰਦੀਆਂ ਨੇ ਜਾਂ ਤਾਂ ਜਿਵੇਂ ਅਕਾਲੀ ਦਲ ਨੇ ਮੰਗ ਰੱਖੀ ਹੈ ਕਿ ਮੈਨੀਫੈਸਟੋ ਨੂੰ ਇੱਕ ਲੀਗਲ ਡਾਕੂਮੈਂਟ ਬਣਾਇਆ ਜਾਏ ਤਾਂ ਕਿ ਪਾਰਟੀਆਂ ਸੋਨਾ ਹੀ ਬੋਲਣ ਤੇ ਉਹਨੂੰ ਪੂਰਾ ਕਰਨਾ ਉਹਨਾਂ ਦਾ ਧਰਮ ਹੋਏ ਉਹ ਨਸੀ ਨਾ ਕਦੇ ਗਾਰੰਟੀਆ ਦਿੱਤੀਆਂ ਨੇ ਨਾ ਕਦੇ ਵਾਦੇ ਕੀਤੇ ਨੇ ਲੇਕਿਨ ਜੋ ਕਿਹਾ ਉਹ ਤਾਂ ਕੀਤਾ ਉਸ ਤੋਂ ਵੱਧ ਕਰ ਦਿਖਾਇਆ ਹਮ ਕਦੇ ਵਾਦਾ ਤਾਂ ਨਹੀਂ ਕੀਤਾ ਸੀ ਇੱਥੇ ਐਮਜ਼ ਲੈ ਕੇ ਆਵਾਂਗੇ ਵਾਦਾ ਤਾਂ ਨਹੀਂ ਕੀਤਾ ਸੀ ਇੱਥੇ ਐਡਵਾਂਸ ਕੈਂਸਟਰ ਇੰਸਟੀਚਿਊਟ ਆਊਗਾ ਜਾਂ ਸੈਂਟਰਲ ਯੂਨੀਵਰਸਿਟੀ ਆਊਗੀ ਸੋ ਆਪਾਂ ਤਾਂ ਯਾਰ 에어ਪੋਰਟ ਆਊਗਾ ਉਸ ਪਰ ਇਸ ਤੋਂ ਇਲਾਵਾ ਹੋਰ ਬਹੁਤ ਸਾਰੀ ਹੋਰ ਚੀਜ਼ਾਂ ਜੇ ਬਠਿੰਡੇ ਵਾਸਤੇ ਕਰਨੀਆਂ ਹੋਰ ਇੰਡਸਟਰੀ ਹੋਣ ਮਾਨਸਾ ਨੂੰ ਵੀ ਡਿਵੈਲਪ ਕਰਨਾ ਹੈ ਸੋ ਬਹੁਤ ਸਾਰੀ ਚੀਜ਼ਾਂ ਜੋ ਬਾਲੋਤ ਸਾਹਿਬ ਕਹਿੰਦੇ ਸੀ ਇੱਕ ਲੀਡਰ ਦਾ ਫਰਜ਼ ਬੰਦਾ ਹੈ ਲੋਕਾਂ ਦੇ ਵਿੱਚ ਜਾਓ ਜਿਹਦੇ ਕਰਕੇ ਬਤੌਰੋ ਸੰਗਤ ਦਰਸ਼ਨ ਕਰਨ ਵਾਸਤੇ ਜਾਂਦੇ ਸੀ ਸੰਗਤਾ ਦੇ ਦਰਸ਼ਨ ਕਰਕੇ ਉਹਨਾਂ ਤੋਂ ਪਤਾ ਲੱਗਦਾ ਸੀ ਕਿਹੜੀ ਚੀਜ਼ ਦੀ ਲੋੜ ਹੈ ਹੁਣ ਇੱਥੇ ਜਦ ਬਠਿੰਡੇ ਸ਼ਹਿਰ 'ਚ ਨਾ ਕੋਈ ਸੀਵਰ ਹੁੰਦਾ ਸੀ ਨਾ ਸਾਫ ਸੁਥਰਾ ਪੀਣ ਦਾ ਪਾਣੀ ਨਾ ਗਲੀਆਂ ਨਾ ਸਟਰੀਟ ਲਾਈਟਰ ਜਦ ਕੁਝ ਵੀ ਨਹੀਂ ਹੁੰਦਾ ਸੀ ਇਹਨੂੰ ਇੱਕ ਇਹਨਾਂ ਵਾਟਰ ਸਪਲਾਈ ਸੀਵਰ ਤੋਂ ਸਾਰਾ ਹੋ ਗਿਆ ਹੈ ਨਾ ਪੁਲਾ ਦਾ ਸ਼ਹਿਰ ਹਰ 10 ਮਿੰਟਾਂ 'ਚ ਫਟਕ 'ਚ ਫਸ ਚ ਜਾਂਦਾ ਸੀ ਹੁਣ ਇਹੋ ਜੇ ਹਾਈਵੇਜ਼ ਇਹੋ ਜੇ ਫਲਾਈਓਵਰਸ ਹੋ ਗਏ ਨੇ ਇਹੋ ਜੇ ਹਸਪਤਾਲ ਆ ਗਏ ਨੇ ਇਹੋ ਜੀ ਮੈਡੀਕਲ ਫੈਸਿਲਿਟੀਆਂ ਆ ਗਿਆ ਨੇ ਐਜੂਕੇਸ਼ਨਲ ਇੰਸਟੀਟਿਊਸ਼ਨਸ ਆ ਗਏ ਨੇ ਸੋ ਹਰ ਇਸ ਪਿਛਲੇ ਹੋਏ ਇਲਾਕੇ ਨੂੰ ਮੈਂ ਕਹਿ ਸਕਦੀ ਹਾਂ ਉਹ ਦਿਨ ਦੂਰ ਨਹੀਂ ਕਿ ਬਠਿੰਡਾ ਸ਼ਾਇਦ ਪੰਜਾਬ ਦਾ ਇੱਕ ਕੈਪੀਟਲ ਸਿਟੀ ਦੀ ਨਾ ਆਪਿਆਪੀ ਇਹਦੇ ਨਾਲ ਬੱਝ ਜਾਊਗਾ ਕਾਮਨੀ ਅਕਾਲੀ ਦਲ ਵੱਲੋਂ ਕੋਈ ਕਮੇਟੀ ਮੈਨੀਫੈਸਟੋ ਲੈ ਕੇ ਹਾਂਜੀ ਕਮੇਟੀ ਬੈਠੀ ਹੋਈ ਹੈ ਬਹੁਤ ਜਲਦੀ ਜਾਰੀ ਹੋ ਜਾਊਗਾ ਮੇਰਾ ਖਿਆਲ ਲਗਦਾ 10 ਆ ਦਿਨਾਂ ਅੰਦਰ ਇੱਕ ਢੀਂਡਾ ਪਰਿਵਾਰ ਨਰਾਜ਼ ਨਜ਼ਰ ਆਇਆ ਸਮਝੌਤਾ ਹੋਇਆ ਸੀ ਕਿਵੇਂ ਇੱਕ ਦੇਖਦੇ ਹੋਗੇ ਪਰ ਨਰਾਜ਼ਗੀ ਜ਼ਾਹਰ ਕੀਤੀ ਹੈ ਸਾਡਾ ਪੱਖਾ ਵੀ ਨਹੀਂ ਗਿਆ ਇਸ ਨਰਾਜ਼ ਨੇ ਸ਼ੇਖੰਦਰ ਸਿੰਘ ਮਲੂਕਾ ਨੂੰ ਲੈ ਕੇ ਸਵਾਲ ਖੜੇ ਹੋ ਰਹੇ ਨੇ ਫਿਰ ਕਮੇਟੀ ਦਾ ਵਯੂਦ ਕੀ ਰਹਿ ਗਿਆ ਉਹ ਜੀ ਤੁਹਾਨੂੰ ਪੁੱਛਣਾ ਤਾਂ ਆ ਚਾਹੀਦਾ ਓ ਕਿਵੇਂ ਉਹਨਾਂ ਦੀ ਨੂਰਾ ਕੁਸ਼ਤੀ ਚੱਲ ਰਹੀ ਹੈ ਕੱਲੇ ਅਕਾਲੀ ਦਲ ਨੂੰ ਟਾਰਗੇਟ ਕਰਨ ਵਾਸਤੇ ਤੁਹਾਨੂੰ ਗੱਲ ਤਾਂ ਆ ਪੁੱਛਣੀ ਚਾਹੀਦੀ ਹੈ ਕਿ ਅੱਜ ਨਾ ਭਾਜਪਾ ਨੂੰ ਤਾਂ ਨਾ ਕਾਂਗਰਸ ਨੂੰ ਅਕਾਲੀ ਦਲ ਤੋਂ ਬੰਦੇ ਲੈ ਕੇ ਖੜੇ ਕਰਨੇ ਪੈ ਰਹੇ ਨੇ ਉਹਨਾਂ ਦੇ ਦਿਗਜ ਬੰਦੇ ਕਿੱਥੇ ਗਏ ਪੋਸਟਰ ਤਾਂ ਲੱਗੇ ਹੋਏ ਨੇ ਪ੍ਰਧਾਨ ਸਾਹਿਬ ਕਾਂਗਰਸ ਦੇ ਹਾਂ ਤੇ ਉਹਨਾਂ ਦੀ ਮੈਸੇਜ ਮਹੀਨਾ ਪਰ ਤੋਂ ਫਿਰ ਰਹੀ ਨਹੀਂ ਤੇ ਫੇਰ ਅਕਾਲੀ ਦਲ ਤੋਂ ਕੱਢਿਆ ਹੋਇਆ ਬੰਦਾ ਉਹਨੂੰ ਟਿਕਟ ਦੇਣ ਦੀ ਇਹਨਾਂ ਨੂੰ ਕੀ ਐਨੇ ਵੀ ਕਮਜ਼ੋਰ ਹੋ ਗਏ ਅਕਾਲੀ ਦਲ ਇਹਨਾਂ ਮਤਲਬ ਇਹਨੇ ਡਰ ਗਏ ਕਿ ਅਕਾਲੀ ਦਲ ਤੋਂ ਕੱਢਿਆ ਹੋਇਆ ਬੰਦਾ ਤੇ ਦੂਜੇ ਭਾਜਪਾ ਦਾ ਵੀ ਮੈਂ ਆਈ ਕਵਾਂਗੇ ਕਿ ਇਹਨੇ ਵੱਡੇ ਵੱਡੇ ਬੰਦੇ ਹੋਰ ਨੇ ਤੁਹਾਡੇ ਪੁਰਾਣੇ ਨੇਤਾ ਉਹਨਾਂ ਇਹ ਤਾਂ ਨਵੀਂ ਕਾਂਗਰਸ ਬਣੀ ਹੋਈ ਆ ਸਾਰੇ ਪੰਜਾਬ 'ਚ ਜੇ ਸੱਜਦਾ ਸਮਝੌਤਾ ਹੋ ਗਿਆ ਸੀ ਜੀ ਖਾਲੀਦ ਵਾਲਾ ਹਾਂ ਤਾਂ ਸਮਝੌਤਾ ਤਾਂ ਹੈਗਾ ਹੀ ਉਹਰੇ ਸਰਕਾਰ ਨਾਲ ਪੁੱਛਿਆ ਵੀ ਨਹੀਂ ਗਿਆ ਸਖਰੂ ਸੀਟ ਦੇ ਉਹ ਤਾਂ ਹੁਣ ਉਹ ਕਹਿ ਰਹੇ ਨੇ ਉਹ ਪ੍ਰਧਾਨ ਸਾਹਿਬ ਅਨਸਰ ਕਰਨ ਕਿ ਸਭ ਕੁਝ ਪਤਾ ਸੀ ਮੈਡਮ ਮੈਨੂੰ ਵੀ ਬਈ ਬਈ ਮਿਸਕਾ ਮੈਨੂੰ ਵੀ ਕ੍ਰੈਡੀਬਿਲਟੀ ਦੇ ਵਿਸ਼ਵਾਸ ਹੈ ਖਾਲੀਦ ਵਾਲ ਨੂੰ ਮਲੂਕਾ ਦੀ ਕ੍ਰੈਡੀਬਿਲਟੀ ਦੇ ਸਿਕੰਦਰ ਸਿੰਘ ਮਲੂਕਾ ਦੇ ਜਿਹੜੇ ਕਮੇਟੀ 'ਚ ਪਾਏ ਹੋਏ ਨੇ ਇਹ ਮਲੂਕਾ ਸਾਹਿਬ ਖੜੇ ਨੇ ਨਾ ਪਾਰਟੀ ਦੇ ਨਾਲ ਪੁਰਾਣੇ ਨੇਤਾ ਹੈ ਬਾਲ ਸਾਹਿਬ ਦੇ ਸਮੇਂ ਤੋਂ ਨੇਤਾ ਹੈਗੇ ਪੁਰਾਣੇ ਜਰਨੈਲ ਹੈਗੇ ਪਾਰਟੀ ਦੇ ਉਨ ਬੱਚੇ ਬਾਗੀ ਹੋ ਗਏ ਨੇ ਤੇ ਇਹ ਬੱਚਿਆਂ ਦੇ ਉੱਤੇ ਉਹਨਾਂ ਦੇ ਉੱਤੇ ਰਿਫਲੈਕਟ ਕਰਦਾ ਹੈ ਕਿ ਜਿਹੜੇ ਮਾਪੇ ਸਾਰੀ ਉਮਰ ਬੱਚਿਆਂ ਵਾਸਤੇ ਵੱਡੀ ਵੱਡੀ ਕੁਰਬਾਨੀਆਂ ਕਰਦੇ ਨੇ ਉਹਨਾਂ ਨੂੰ ਕਿਤੇ ਤੋਂ ਕਿਤੇ ਤਾਈ ਲੈ ਕੇ ਜਾਂਦੇ ਨੇ ਬੱਚਿਆਂ ਨੇ ਵੀ ਜਿਹੜੇ ਉਹਦੇ ਇੰਜੋਏ ਕੀਤੇ ਉਹ ਇਸ 파ਟੀ ਕਰਕੇ ਮਲੂਕਾ ਸਾਹਿਬ ਕਰਕੇ ਇੰਜੋਏ ਕੀਤੇ ਨਾ ਜੀ ਤੇ ਹੁਣ ਇਸ ਉਮਰ 'ਚ ਜਾ ਕੇ ਤੁਸੀਂ ਆਪ ਦੇ ਪਿਓ ਦੇ ਨਾ ਬਨੋ ਤੇ ਫਿਰ ਲੋਕੀ ਕੀ ਆਸ ਰੱਖਣ ਚਲੋ ਜੀ ਥੈਂਕ ਯੂ ਵੀਰ ਜੀ ਥੈਂਕ ਯੂ ਵੀਰ ਜੀ ਥੈਂਕ ਯੂ ਬੇਬਾ ਜੀ ਥੈਂਕ ਯੂ